आपने कितना का उठाकर इधर उधर किया था? थोड़ा बहुत कि ज़्यादा?
थोड़ा बहुत।
उसके उसमें क्या गैस लीक हो गई थी?
हो गई थी।
सू सू के पटाखा पड़ा था?
सू सू कर रहा।
सू सू कर रहा था। उसके बाद क्या किया आपने?
कुछ नहीं किया।
हेलो भाई साहब, जो Ac इधर पड़ा, आपने थोड़ा थोड़ा सा इसको घुमाने की कोशिश की थी कि क्या?
हल्की सी घुमाने की कोशिश की।
तो उसमें से गैस निकल गई थी?
हाँ।
ठीक है। उसके बाद Ac चलता रहा था?
चलता ही है।
चलता ही रहा था इस।
हम्म।
ਠੀਕ ਹੈ। ਲਓ ਜੀ, ਫੇਸਬੁੱਕ ਦੇ ਤੇ YouTube ਦੇ ਮੇਰੇ ਦੋਸਤੋ, ਆ Ac ਲੱਗਿਆ ਸੀ ਇੱਕ ਆਰ ਬੱਤੀ ਗੈਸ ਵਾਲਾ, ਥੱਲੇ ਫਰਸ਼ ਲਾ ਰਹੇ ਸੀਗੇ ਤੇ ਥੋੜੀ ਜੀ ਅਣਗਹਿਲੀ ਨਾ ਕਰਿਆ ਕਰੋ ਕਿਉਂਕਿ ਵੱਡਾ ਨੁਕਸਾਨ ਹੋ ਸਕਦਾ। ਫਰਸ਼ ਲਾ ਰਹੇ ਸੀ ਤੇ ਜਿਹੜੇ ਫਰਸ਼ ਲਾਉਣ ਵਾਲੇ ਜਿਹੜੀ ਲੇਬਰ ਸੀ ਆਪਣੇ ਆ ਬੈਠਾ ਬਾਈ, ਇਹਨੇ Ac ਥੋੜਾ ਜਿਹਾ ਘੁਮਾਉਣ ਦੀ ਕੋਸ਼ਿਸ਼ ਕੀ, ਉਹਦੀ ਉਹਦੀ ਪਾਈਪ ਟੁੱਟ ਗਈ। ਪਾਈਪ ਟੁੱਟਣ ਦੇ ਨਾਲ ਗੈਸ ਲੀਕ ਹੋ ਗਈ, ਪਰ Ac ਬੰਦ ਨਹੀਂ ਕੀਤਾ। ਆਰ ਬੱਤੀ ਵਾਲਾ Ac ਸੀਗਾ, ਬੰਦ ਨਹੀਂ ਕੀਤਾ ਤੇ Ac ਅੰਦਰ ਜੋ ਏਅਰ ਸੀ ਉਹਦੇ ਅੰਦਰ ਚਲੀ ਗਈ। Ac ਦੇ ਜਿਹੜੀ ਏਅਰ ਆ, ਹਵਾ, ਉਹ ਆਰ ਬੱਤੀ ਵਾਲਾ ਜਿਹੜਾ ਆਇਲ ਆ ਵਿੱਚ, ਉਹਦੇ ਨਾਲ ਬਹੁਤ ਰਿਐਕਸ਼ਨ ਕਰਦੀ ਹੈ, ਜਿਹਦੇ ਕਰਕੇ Ac ਚੱਲਦਾ ਰਿਹਾ। ਜਿਹੜੀ ਹਵਾ ਵਾਰ-ਵਾਰ ਹੋ ਕੇ ਤੇਲ ਦੇ ਵਿੱਚ ਦੀ ਲੰਘਦੀ ਰਹੀ, ਗੈਸ ਤਾਂ ਕਿਉਂਕਿ ਸਾਰੀ ਨਿਕਲ ਗਈ ਸੀ, ਉਹ ਤੇਲ ਦਾ ਸੀ ਜੋ ਉਹ ਗਰੀਸ ਬਣ ਗਈ ਸੀ। ਜਦੋਂ ਮੈਂ ਹੁਣ ਇਹਦੇ ਵਿੱਚ ਦੁਬਾਰਾ ਗੈਸ ਪਾਉਣ ਆਇਆ, ਇਹਨਾਂ ਨੇ ਦੱਸਿਆ ਨਹੀਂ ਵੀ Ac ਚੱਲਦਾ ਰਿਹਾ ਇਸ ਤਰ੍ਹਾਂ, ਅਸੀਂ ਬੰਦ ਨਹੀਂ ਕੀਤਾ। ਜਦੋਂ ਹੁਣ ਗੈਸ ਪਾਉਣ ਆਏ ਇਹਦੇ ਵਿੱਚ ਤੇ ਉਹ ਜੋ ਕੰਪਰੈਸ਼ਰ ਦੀ ਪੰਪਿੰਗ ਆ ਉਹ ਬਿਲਕੁਲ ਬੰਦ ਹੋ ਚੁੱਕੀ ਸੀ, ਕੰਪਰੈਸ਼ਰ ਖਰਾਬ ਹੋ ਚੁੱਕਿਆ ਸੀਗਾ। ਇਸ ਕਰਕੇ ਜਿਹੜੇ ਆਰ ਬੱਤੀ ਵਾਲੇ, ਵੈਸੇ ਤਾਂ ਆਰ ਬਾਈ ਵਾਲੇ ਨੂੰ ਵੀ ਨਹੀਂ ਚਾਹੀਦਾ ਆਪਾਂ ਨੂੰ, ਜੇ ਗੈਸ ਲੀਕ ਹੋ ਜੇ ਤਾਂ ਬੰਦ ਕਰਨਾ ਚਾਹੀਦਾ, ਪਰ ਉਹ ਥੋੜਾ ਜਿਹਾ ਜਲਦੀ ਖਰਾਬ ਨਹੀਂ ਹੁੰਦਾ। ਪਰ ਜਿਹੜੇ ਆਰ ਬੱਤੀ ਵਾਲੇ Ac ਆ, ਜੇ ਕਿਤੇ ਉਹਦੀ ਪਾਈਪ ਟੁੱਟ ਜੇ ਤਾਂ ਆਪਾਂ ਨੂੰ ਕੀ ਆ, ਉਹ ਜਲਦੀ ਤੋਂ ਜਲਦੀ Ac ਬੰਦ ਕਰ ਦੇਣਾ ਚਾਹੀਦਾ ਤਾਂ ਕਿ ਕੰਪਰੈਸ਼ਰ ਆਪਣਾ ਬਚਿਆ ਰਵੇ, ਕੰਪਰੈਸ਼ਰ ਨਾ ਖਰਾਬ ਹੋਵੇ। ਨਹੀਂ ਤਾਂ ਕੰਪਰੈਸ਼ਰ ਦੇ ਵਿੱਚ ਜੋ ਤੇਲ ਚੱਲ ਰਿਹਾ, ਹਵਾ ਦੇ ਨਾਲ ਰਲ ਕੇ ਤੇਲ ਦੀ ਬਿਲਕੁਲ ਗਰੀਸ ਬਣ ਜਾਂਦੀ ਹੈ ਤੇ ਉਹਦੀ ਪੰਪਿੰਗ ਬੰਦ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਨਾਲ ਜੋ ਕੰਪਰੈਸ਼ਰ 'ਚ ਫਾਲਟ ਪੈਂਦਾ, ਉਹ ਜਿਹੜਾ ਗੰਦਾ ਤੇਲ ਆ ਕੰਪਰੈਸ਼ਰ ਦਾ, ਉਹ ਕੋਇਲ ਦੇ ਵਿੱਚ ਵੀ ਚਲਿਆ ਜਾਂਦਾ, ਕੈਪਲਰੀ ਦੇ ਵਿੱਚ ਵੀ ਚਲਿਆ ਜਾਂਦਾ ਤੇ ਇਹ ਬਹੁਤ ਮਿਹਨਤ ਵਾਲਾ ਕੰਮ ਹੋ ਜਾਂਦਾ। ਕੋਇਲ ਨੂੰ ਖੋਲ ਕੇ ਉਹਦੇ 'ਚ ਕੈਮੀਕਲ ਪਾ ਕੇ ਸੀ ਟੀ ਸੀ ਉਹਨੂੰ ਸਾਫ਼ ਕਰਨਾ ਪੈਂਦਾ, ਫਿਰ ਕਿਤੇ ਜਾ ਕੇ ਇਹ ਚੱਲਦਾ। ਕੰਪਰੈਸ਼ਰ ਚੇਂਜ ਕਰਕੇ, ਕੋਇਲ ਸਾਫ਼ ਕਰਕੇ ਜਾਂ ਤੁਹਾਡਾ Ac ਚੱਲ ਸਕਦਾ। ਕਈ ਵਾਰੀ ਇਹ ਇਨਡੋਰ ਦੇ ਵਿੱਚ ਵੀ ਚਲਿਆ ਜਾਂਦਾ।
ਇੱਕ ਚਾਂਸ ਇਹੋ ਜਿਹਾ ਵੀ ਮੈਂ ਦੇਖਿਆ ਵੀ ਇਨਡੋਰ ਵੀ ਲਾਹ ਕੇ ਸਾਫ਼ ਕਰਨਾ ਪਿਆ ਸੀਗਾ, ਫਿਰ ਜਾ ਕੇ ਕਿਤੇ Ac ਚੱਲਿਆ। ਜੇ ਕਿਤੇ Ac ਦੀ ਤੁਹਾਨੂੰ ਲੱਗਦਾ Ac cooling ਨਹੀਂ ਕਰਦਾਗਾ, ਹੋ ਸਕਦਾ ਉਹਦੀ ਗੈਸ ਲੀਕ ਹੋਵੇ, ਉਹਨੂੰ ਬੰਦ ਕਰ ਦੇਣਾ ਚਾਹੀਦਾ, ਉਹਨੂੰ ਚੱਲਦੇ ਨਹੀਂ ਰੱਖਣਾ ਚਾਹੀਦਾ ਤਾਂ ਕਿ ਹੋਰ ਨੁਕਸਾਨ ਨਾ ਹੋਵੇ।